ਪੰਜਾਬ ਦਾ ਮੁੱਖ ਮੰਤਰੀ ਆ, ਉਹ ਤੁਹਾਨੂੰ ਪਤਾ ਹੀ ਆ ਕਿੰਨਾ ਕੁ ਝੂਠ ਬੋਲਦਾ। ਉਹ ਇੱਕ ਝੂਠ ਬੋਲ ਕੇ ਅੱਗੇ ਰਾਜਨੀਤੀ 'ਚ ਆਏ ਆ ਤੇ ਹੁਣ ਝੂਠ ਬੋਲ ਕੇ ਲੋਕਾਂ ਦੀਆਂ ਜ਼ਮੀਨਾਂ ਖੋਹਣੀਆਂ ਚਾਹੁੰਦੇ ਆ। ਪਰ ਲੋਕ ਜਿਹੜੇ ਹੁਣ ਸਮਝ ਗਏ ਆ, ਲੋਕ ਸਿਆਣੇ ਆ, ਕਦੀ ਵੀ ਆਪਣੀ ਜ਼ਮੀਨ ਜਿਹੜੀ ਆ ਉਹ ਕਿਸੇ ਦੇ ਕਹਿਣ ਤੇ, ਭਾਵੇਂ ਉਹ ਪੰਜਾਬ ਦਾ ਸੀਐਮ ਹੋਵੇ, ਭਾਵੇਂ ਕੋਈ ਵੀ ਹੋਵੇ, ਕਿਸੇ ਦੇ ਕਹਿਣ ਤੇ ਜ਼ਮੀਨ ਜਿਹੜੀ ਆਪਣੀ ਨਹੀਂ ਦੇਣਗੇ। ਵੇਖੋ, ਜਿੰਨਾ ਚਿਰ ਇਹ ਪਾਲਿਸੀ ਵਾਪਸ ਨਹੀਂ ਹੁੰਦੀ, ਓਨਾ ਚਿਰ ਇਹ ਸੰਘਰਸ਼ ਚੱਲੂਗਾ। ਭਾਵੇਂ ਇਹ 'ਚ 6 ਮਹੀਨੇ ਲੱਗ ਜਾਣ ਤੇ ਭਾਵੇਂ ਸਾਲ ਲੱਗ ਜਾਣ, ਭਾਵੇਂ ਵੱਧ ਲੱਗ ਜੇ, ਓਨਾ ਚਿਰ ਇਹ ਸੰਘਰਸ਼ ਜਿਹੜਾ ਉਹ ਚੱਲਦਾ ਰਹੂਗਾ, ਅੱਗੋਂ ਤੋਂ ਅੱਗੋਂ ਰੋਜ਼ ਤੇਜ਼ ਹੋਊਗਾ। ਵੇਖੋ, ਅੱਜ ਦਾ ਟਰੈਕਟਰ ਮਾਰਚ ਜਿਹੜਾ ਇਹ ਲੈਂਡ ਪੂਲਿੰਗ ਜਿਹੜੀ ਪਾਲਿਸੀ ਆ, ਉਹਦੇ ਸਬੰਧ ਵਿੱਚ ਆ ਵੀ ਇਹ ਪਾਲਿਸੀ ਜਿਹੜੀ ਆ ਸਰਕਾਰ ਨੂੰ ਤੁਰੰਤ ਵਾਪਸ ਲੈਣੀ ਚਾਹੀਦੀ ਆ। ਉਹਦੇ ਸਬੰਧ ਵਿੱਚ ਅੱਜ ਪੂਰੇ ਪੰਜਾਬ ਵਿੱਚ ਜਿੱਥੇ ਵੀ land pooling ਦੇ ਵਿੱਚ ਜ਼ਮੀਨ ਆਈ ਆ, ਅਕਵਾਇਰ ਕੀਤੀ ਇਹਨਾਂ ਨੇ, ਉਹ ਸਾਰੇ ਜਗ੍ਹਾ ਜਗ੍ਹਾ ਦੇ ਉੱਤੇ ਅੱਜ ਟਰੈਕਟਰ ਮਾਰਚ ਹੋ ਰਹੇ ਆ। ਸੰਯੁਕਤ ਮੋਰਚੇ ਦੀ ਕਾਲ ਆ। ਸੰਯੁਕਤ ਮੋਰਚੇ ਨੇ ਪ੍ਰਣ ਕਰ ਲਿਆ ਕਿ ਇੱਕ ਵੀ ਜ਼ਮੀਨ, ਕਿਸੇ ਦਾ ਇੱਕ ਵੀ ਮਰਲਾ ਉਹ ਨਹੀਂ ਵਾਹੁਣ ਦਿੱਤਾ ਜਾਊਗਾ। ਅਗਲੇ ਸੰਘਰਸ਼ ਜਿਹੜੇ ਸਾਡੇ ਜਿਹੜੇ ਅਗਲੇ ਪ੍ਰੋਗਰਾਮ ਉਲੀਕੇ ਹੋਏ ਆ, 24 ਤਰੀਕ ਨੂੰ ਮੁੱਲਾਂਪੁਰ ਦਾਖਾ ਵਿੱਚ ਇੱਕ ਵੱਡੀ ਰੈਲੀ ਕਰਕੇ ਉੱਥੋਂ ਐਲਾਨ ਕੀਤਾ ਜਾਊਗਾ ਕਿ ਇਹ ਸੰਘਰਸ਼ ਨੂੰ ਕਿਹੜੇ ਤਰੀਕੇ ਨਾਲ ਲੜਨਾ, ਚੰਡੀਗੜ੍ਹ 'ਚ ਤਾਂ ਲੜਨਾ ਕਿ ਲੁਧਿਆਣੇ 'ਚ ਲੜਨਾ। ਵੱਡੇ ਜਿਹੜੇ ਪੱਕੇ ਜਿਹੜੇ ਮੋਰਚੇ ਲਾਏ ਜਾਣਗੇ। ਇਹ ਜਿੰਨਾ ਚਿਰ ਪਾਲਿਸੀ ਵਾਪਸ ਨਹੀਂ ਲਈ ਜਾਊਗੀ, ਓਨਾ ਚਿਰ ਜਿਹੜੇ ਉਹ ਚੁੱਪ ਨਹੀਂ ਬਹਿਣਗੇ ਕਿਸਾਨ।